ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dashing Punjabi Suits channel ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟਸ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਕੇ ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ। ਸੋ ਸਾਡੀ ਵੀਡੀਓਜ਼ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਸੇ ਦੇ ਹੌਸਲੇ ਆਪਾਂ ਤੁਹਾਡੇ ਲਈ ਨਵੇਂ-ਨਵੇਂ ਸੂਟਸ ਆ ਜਿਹੜੇ ਲੈ ਕੇ ਆ ਰਹੇ ਹਾਂ। ਸੋ ਇਦਾਂ ਹੀ ਸਾਡਾ ਹੌਸਲਾ ਵਧਾਉਂਦੇ ਰਹੋ ਤੇ ਨਵੇਂ-ਨਵੇਂ ਸੂਟ ਆ ਜਿਹੜੇ ਦੇਖਦੇ ਰਹੋ ਸਾਡੇ, ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵਿਊਜ਼ ਵਧਾਇਆ ਕਰੋ ਸਾਡੇ। ਇਸੇ ਹੌਸਲੇ ਦੇ ਨਾਲ ਸਾਨੂੰ ਜਿਹੜਾ ਸਾਡਾ ਚੈਨਲ ਵੀ ਗਰੋ ਅਪ ਹੋ ਰਿਹਾ, ਪਲੱਸ ਜਿਹੜੇ ਆਪਾਂ ਤੁਹਾਡੇ ਲਈ ਸੂਟਸ ਵੀ ਨਵੇਂ-ਨਵੇਂ ਲੈ ਕੇ ਆ ਰਹੇ ਹਾਂ। ਇਦਾਂ ਹੀ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਸੋ ਪਹਿਲਾ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ, ਪਿਓਰ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ। ਬਲੈਕ ਕਲਰ ਹੈ ਜੀ, ਬਹੁਤ ਮੋਸਟ ਫੇਵਰੇਟ ਕਲਰ ਹੁੰਦਾ ਸਾਰਿਆਂ ਦਾ। ਸੋ ਇਹ ਵਾਲਾ ਜਿਹੜਾ ਵਰਕ ਹੋਇਆ ਨੈਕ ਦੇ ਉੱਪਰ ਆਰੀ ਵਰਕ ਕੀਤਾ ਹੋਇਆ ਇਹਦੇ, ਬਹੁਤ ਸੋਹਣਾ ਤੇ ਬਹੁਤ ਫਿਨਿਸ਼ਿੰਗ ਦੇ ਵਿੱਚ ਮਸਟਰਡ ਕਲਰ ਦੇ ਨਾਲ ਆਪਾਂ ਇਹਨੂੰ ਜਿਹੜਾ ਡਿਜ਼ਾਈਨ ਕੀਤਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਸੁਥਰਾ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਸੋ ਇਸ ਸੂਟ ਦੇ ਵਿੱਚ ਆਪਾਂ ਬਹੁਤ ਡਿਫਰੈਂਟ ਕਨਸੈਪਟ ਤਿਆਰ ਕੀਤਾ ਹੈ। ਜਿਵੇਂ ਇਹਦੇ ਵਰਕ ਫਰੰਟ ਦੇ ਉੱਪਰ ਹੈ, ਸੇਮ ਐਜ਼ it is ਹੈ ਜਿਹੜਾ ਇਹਦੀ ਬੈਕ ਦੇ ਉੱਪਰ ਵੀ ਆਏਗਾ। ਬਹੁਤ ਡਿਫਰੈਂਟ ਚੀਜ਼ ਰੈਡੀ ਹੋਈ ਹੈ ਜੀ ਇਹ ਵਾਲੀ, ਬਹੁਤ ਪਿਆਰਾ ਵਰਕ ਹੋਇਆ ਹੈ ਇਹ ਵਾਲਾ। ਸੋ ਇਹ ਵਾਲਾ ਵਰਕ ਆਏਗਾ ਜਿਹੜਾ ਸਲੀਵਸ ਦੇ ਉੱਪਰ ਆਏਗਾ। ਸੋ ਇਹ ਜਿਹੜਾ ਬੈਕ ਆ ਰਹੀ ਹੈ, ਬੈਕ ਦੀ ਇੱਕ ਸਲੀਵ ਇੱਧਰ ਆਏਗੀ ਔਰ ਇੱਕ ਸੇਮ ਹੀ ਇੱਧਰ ਹੈ ਇਹ ਵਾਲਾ। ਸੋ ਬਹੁਤ ਸੋਹਣਾ ਤੇ ਡਿਫਰੈਂਟ ਚੀਜ਼ ਰੈਡੀ ਹੋਈ ਵੀ ਹੈ। ਫੁੱਲ ਸਲੀਵ ਦਾ ਸੂਟ ਬਣੇਗਾ ਜੀ ਇਹ, ਬਹੁਤ ਪਿਆਰਾ ਵਰਕ ਹੋਇਆ ਹੋਇਆ ਇਹਦੇ ਉੱਪਰ। ਤੇ ਬਾਕੀ ਇਹਦੀ ਬਾਟਮ ਹੈ ਜਿਹੜੀ ਪਲੇਨ ਰਹੇਗੀ। ਸੋ ਜੇ ਤੁਹਾਨੂੰ ਇਹ ਵਾਲਾ ਵਰਕ ਪਸੰਦ ਆਇਆ, ਤੁਸੀਂ ਇਹ ਵਾਲਾ ਵਰਕ ਕਿਸੇ ਵੀ ਕਲਰ ਦੇ ਉੱਪਰ ਸਾਡੇ ਤੋਂ ਰੈਡੀ ਕਰਾ ਸਕਦੇ ਹੋ। ਬਾਕੀ ਬਲੈਕ ਦੇ ਉੱਪਰ ਬਹੁਤ ਜ਼ਿਆਦਾ ਗ੍ਰੇਸ ਲੱਗ ਰਹੀ ਹੈ ਇਹਦੀ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ, ਬਹੁਤ ਸੋਹਣਾ ਸੂਟ ਹੈ ਇਹ ਵਾਲਾ। ਸੋ ਦੁਪੱਟਾ ਤੁਸੀਂ ਇਹਦੇ ਨਾਲ ਬਲੈਕ ਐਂਡ ਡਾਈ ਮਸਟਰਡ ਕਰਵਾ ਸਕਦੇ ਹੋ, ਡਬਲ ਸ਼ੇਡਡ ਦੁਪੱਟਾ ਲੈ ਸਕਦੇ ਹੋ, ਸਿੰਗਲ ਡਾਈ ਕਰਾਉਣਾ ਸਿੰਗਲ ਵੀ ਕਰਾ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਤੁਸੀਂ ਬਾਏ ਕਰਨਾ, ਤੁਸੀਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਸੋ ਇਹਦੇ ਵਿੱਚ ਇਹ ਇੱਕੋ ਹੀ ਸਿੰਗਲ ਕਲਰ ਹੈ। ਉਸ ਤੋਂ ਬਾਅਦ ਨੈਕਸਟ ਤੁਹਾਨੂੰ ਵਾਈਨ ਕਲਰ ਦਾ ਸੂਟ ਦਿਖਾਉਂਦੇ ਹਾਂ ਜੀ, ਬਹੁਤ ਪਿਆਰਾ ਸੂਟ ਹੈ ਇਹ। ਆਪਾਂ ਇਸ ਵਾਰੀ ਤੁਹਾਡੇ ਲਈ ਬਹੁਤ ਡਿਫਰੈਂਟ ਜਿਹੀ ਚੀਜ਼ਾਂ ਲੈ ਕੇ ਆਏ ਹਾਂ। ਸੋ ਇਹ ਵਾਲਾ ਵਰਕ ਹੈ ਜਿਹੜਾ ਆਪਾਂ ਸਿਰਫ ਓਨਲੀ ਚਾਕਾਂ ਦੇ ਉੱਪਰ ਕੀਤਾ ਵਰਕ ਇਹ ਵਾਲਾ। ਸੋ ਇਹ ਵਾਲਾ ਜਿਹੜਾ ਵਰਕ ਆਏਗਾ ਚਾਕਾਂ ਦੇ ਉੱਪਰ ਵਾਈਟ ਦੇ ਐਂਡ ਸੇਮ ਵਾਈਨ ਕਲਰ ਦੇ ਨਾਲ ਇਹਨੂੰ ਡਿਜ਼ਾਈਨਿੰਗ ਕੀਤੀ ਹੈ। ਬਹੁਤ ਸੋਹਣਾ ਸਾਫ ਸੁਥਰਾ ਵਰਕ ਹੋਇਆ ਇਹਦੇ ਉੱਪਰ, ਬਿਲਕੁਲ ਸੋਬਰ ਜਿਹਾ ਡਿਜ਼ਾਈਨ ਰੈਡੀ ਕੀਤਾ ਇਹ ਵਾਲਾ।
ਉਸ ਤੋਂ ਬਾਅਦ ਸੇਮ ਜਿਹੜਾ ਡਿਜ਼ਾਈਨ ਆਏਗਾ ਸਲੀਵਸ ਦੇ ਉੱਪਰ ਆਏਗਾ। ਇਹ ਵਾਲਾ ਡਿਜ਼ਾਈਨ ਆਏਗਾ ਜੀ ਸਲੀਵਸ ਦੇ ਉੱਪਰ। ਬਹੁਤ ਸੋਹਣੀ ਚੀਜ਼ ਰੈਡੀ ਹੋਈ ਹੈ ਜੀ ਇਹ ਵਾਲੀ ਵੀ। ਸੋ ਤੁਸੀਂ ਇਹਨੂੰ ਲੇਸਿਸ ਨਾਲ ਵੀ ਬਾਕੀ ਡਿਜ਼ਾਈਨ ਕਰ ਸਕਦੇ ਹੋ। ਜੇ ਤੁਸੀਂ ਇਦਾਂ ਹੀ ਸਟਿਚ ਕਰਾਉਂਗੇ ਤਾਂ ਬਹੁਤ ਸੋਹਣਾ ਡਿਫਰੈਂਟ ਕਨਸੈਪਟ ਰੈਡੀ ਹੋਇਆ। ਇਹ ਵਾਲੀਆਂ ਸਲੀਵਸ ਆ ਗਈਆਂ ਇਹਦੀਆਂ ਔਰ ਇਹ ਵਾਲਾ ਜਿਹੜਾ ਚਾਕਾਂ ਦੇ ਉੱਪਰ ਕੰਮ ਆ ਗਿਆ ਤੇ ਠੀਕ ਹੈ ਜੀ। ਬਾਕੀ ਤੁਸੀਂ ਇਹਦੇ ਰਿਗਾਰਡਿੰਗ ਕੋਈ ਵੀ ਹੋਰ ਇਨਫੋਰਮੇਸ਼ਨ ਲੈਣੀ ਆ, ਸਾਡਾ WhatsApp number ਹੈਗਾ ਜੀ 7819942347 ਦੇ ਉੱਪਰ ਤੁਸੀਂ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ। ਨੈਕਸਟ ਸੂਟ ਆ ਗਿਆ ਜੀ, ਇਹ ਸੌਰੀ ਬਰਾਊਨ ਕਲਰ ਕਹਿ ਸਕਦੇ ਹਾਂ ਆਪਾਂ ਇਹਨੂੰ, ਬਰਾਊਨ ਨਹੀਂ ਵੀ ਮਤਲਬ ਲਾਈਟ ਜਿਹਾ ਸ਼ੇਡ ਹੈ ਬਰਾਊਨ ਦਾ। ਬਹੁਤ ਸੋਹਣਾ ਸੂਟ ਹੈ। ਸੋ ਤੁਸੀਂ ਆਪਣੀ ਮੰਮੀਆਂ ਲਈ ਇਹ ਸੂਟ ਬਾਏ ਕਰ ਸਕਦੇ ਹੋ, ਸਪੈਸ਼ਲੀ ਉਹਨਾਂ ਲਈ ਆਪਾਂ ਰੈਡੀ ਕੀਤਾ। ਸੋ ਇਹ ਵਾਲਾ ਸੂਟ ਬਹੁਤ ਸੋਹਣਾ ਹੈ, ਬਹੁਤ ਸੋਹਣਾ ਵਰਕ ਹੋਇਆ ਵਾ ਜੀ ਇਹਦੇ ਘੇਰੇ ਦੇ ਉੱਪਰ। ਸੋ ਤੁਸੀਂ ਵਰਕ ਦੀ ਫਿਨਿਸ਼ਿੰਗ ਐਂਡ ਚੈੱਕ ਕਰ ਸਕਦੇ ਹੋ ਇਹਦੀ, ਬਹੁਤ ਪਿਆਰਾ ਵਰਕ ਹੋਇਆ ਵਾ ਇਹਦੇ ਉੱਪਰ। ਆਪਾਂ ਤੁਹਾਨੂੰ ਕੱਪੜੇ ਦੀ ਪਲੱਸ ਵਰਕ ਦੀ ਫੁੱਲ ਗਾਰੰਟੀ ਦਵਾਂਗੇ ਜੀ। ਸੋ ਆਪਾਂ ਕੋਈ ਵੀ ਇਹ ਜਿਹੜਾ ਕੱਪੜਾ ਨਹੀਂ ਖਰਾਬ ਹੋਏਗਾ, ਨਾ ਹੀ ਤੁਹਾਡਾ ਵਰਕ ਖਰਾਬ ਹੋਏਗਾ। ਔਰ ਇਹਦੀ ਸਲੀਵਸ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਹੋਇਆ ਹੈ। ਸੋ ਤੁਸੀਂ ਇਹ ਵਾਲਾ ਵਰਕ ਬਾਟਮ ਦੇ ਉੱਪਰ ਵੀ ਲਿਆ ਸਕਦੇ ਹੋ, ਇਫ ਜੇ ਤੁਸੀਂ ਸੂਟ ਦੇ ਸੌਰੀ ਬਾਟਮ ਤੇ ਵੀ ਲਿਆ ਸਕਦੇ ਹੋ ਵਰਕ, ਅਗਰ ਤੁਸੀਂ ਸਲੀਵਸ ਦੇ ਉੱਪਰ ਨਹੀਂ ਰੱਖਣਾ। ਸੋ ਤੁਸੀਂ ਦੋਨੋਂ ਆਪਸ਼ਨਲ ਹੈ, ਚੋਇਸ ਹੈ ਤੁਹਾਡੀ ਇਹ ਵਾਲੀ। ਸੋ ਇਹ ਵਰਕ ਬਾਹਾਂ ਦੇ ਉੱਪਰ ਵੀ ਆ ਸਕਦਾ, ਪੌਂਚਿਆਂ ਦੇ ਉੱਪਰ ਵੀ ਆ ਸਕਦਾ, ਠੀਕ ਹੈ ਜੀ। ਬਹੁਤ ਗ੍ਰੇਸਫੁਲ ਸੂਟ ਹੈ ਜੀ ਇਹ ਵਾਲਾ। ਸੋ ਤੁਸੀਂ ਇਹ ਵਾਲਾ ਸੂਟ ਵੀ ਬਾਏ ਕਰਨਾ ਹੈ, ਇਹਦੇ ਵਿੱਚ ਵੀ ਆਪਣੇ ਕੋਲ ਸਿੰਗਲ ਕਲਰ ਹੀ ਆਏਗਾ। ਸੋ ਇੱਕ ਵਾਰੀ ਜ਼ਰੂਰ ਆਰਡਰ ਕਰਕੇ ਦੇਖਿਓ ਜਿਹੜੇ ਸੂਟ ਤੁਹਾਨੂੰ ਆਪਾਂ ਦਿਖਾਏ। ਹਾਂਜੀ, ਨੈਕਸਟ ਸੂਟ ਆਏਗਾ ਜੀ, ਰੂਬੀ ਕਲਰ ਆਏਗਾ, ਬਹੁਤ ਸੋਹਣਾ ਸ਼ੇਡ ਹੈ। ਇਹਦੇ ਉੱਪਰ ਪੇਂਟ ਹੋਇਆ ਹੋਇਆ ਇਹ ਵਾਲਾ ਸਾਰਾ ਪੇਂਟ, ਤੁਸੀਂ ਪੇਂਟ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਤੇ ਸਾਫ ਸੁਥਰਾ ਪੇਂਟ ਹੋਇਆ ਹੋਇਆ। ਦੇਖੋ ਇਹ ਵਾਲਾ ਪੇਂਟ ਆਏਗਾ ਜਿਹੜਾ ਸਾਰਾ ਫਰੰਟ ਦੇ ਉੱਪਰ ਆਏਗਾ, ਬਹੁਤ ਸੋਹਣਾ ਡਿਫਰੈਂਟ ਜਿਹਾ ਕਨਸੈਪਟ ਰੈਡੀ ਕੀਤਾ ਇਹ ਵਾਲਾ ਆਪਾਂ। ਸੋ ਤੁਹਾਨੂੰ ਮੈਂ ਪੂਰਾ ਸੂਟ ਦਿਖਾਨੀ ਆ।
ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਜਿਹੜਾ ਸਲੀਵਸ ਦੇ ਉੱਪਰ ਆਏਗਾ, ਇੱਧਰ ਵਾਲੇ ਪੱਤੀਆਂ ਆਪਾਂ ਸਲੀਵਸ ਦੇ ਉੱਪਰ ਪਾਈਆਂ ਨੇ ਵਾਲੀਆਂ, ਔਰ ਇਹ ਵਾਲੀਆਂ ਫਰੰਟ ਦੇ ਉੱਪਰ ਆਏਗਾ। ਬਹੁਤ ਪਿਆਰਾ ਸ਼ੇਡ ਹੈ ਜੀ ਤੇ ਬਹੁਤ ਸੋਹਣਾ ਪੇਂਟ ਹੋਇਆ ਹੋਇਆ। ਹਜੇ ਆਪਾਂ ਇੱਕ ਕਲਰ ਤੇ ਰੈਡੀ ਕਰਵਾਇਆ। ਸੋ ਤੁਸੀਂ ਇਦਾਂ ਦੇ ਇਹ ਵਾਲਾ ਡਿਜ਼ਾਈਨ ਜਾਂ ਕੋਈ ਹੋਰ ਆਪਦਾ ਪਸੰਦ ਦਾ ਡਿਜ਼ਾਈਨ ਜਾਂ ਸਾਡੇ ਤੋਂ ਜਿਹੜਾ ਸੂਟ ਲੈਣਾ ਚਾਹੁੰਦੇ ਹੋ, ਸੋ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਕਲਰ ਬਹੁਤ ਸੋਹਣਾ ਹੈ ਜੀ ਇਹ। ਔਰ ਇਹਦੀ ਇਹ ਵਾਲੀ ਹੀ ਬਾਟਮ ਆਏਗੀ। ਬਾਟਮ ਦੇ ਉੱਪਰ ਵੀ ਪੇਂਟ ਕੀਤਾ ਜੀ ਆਪਾਂ, ਇਹ ਵਾਲਾ ਪੇਂਟ ਆਏਗਾ, ਬਾਟਮ ਦੇ ਉੱਪਰ ਆਏਗਾ। ਸੋ ਪਰਸਨਲੀ ਜੇ ਮੈਂ ਆਖਾਂ ਤੁਹਾਨੂੰ, ਇਹ ਸੂਟ ਬਹੁਤ ਸੋਹਣਾ ਤਿਆਰ ਹੋਇਆ। ਸੋ ਇਹ ਵਾਲਾ ਸੂਟ ਜ਼ਰੂਰ ਤੁਸੀਂ ਬਾਈ ਕਰਿਓ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅੱਜ ਲਈ ਧੰਨਵਾਦ।